ਇਹ ਆਪਾਂ ਗਏ ਸੀ ਬੱਲੂ ਬਾਈ ਦੇ ਰਿਸ਼ਤੇਦਾਰਾਂ ਦੇ ਤੇ ਮੰਗਣੇ ਤੇ ਗਏ ਸੀ, ਰਿਸ਼ਤੇਦਾਰਾਂ ਦੇ ਮੰਗਣਾ ਸੀ ਕਿਸੇ ਮੁੰਡੇ ਦਾ, ਉੱਥੇ ਗਏ ਸੀ। ਤੇ ਆਹ ਟੂਲ ਪਲਾਜ਼ੇ ਤੇ ਪੰਗਾ ਪੈ ਗਿਆ ਸੀ। ਟੂਲ ਪਲਾਜ਼ੇ ਵਾਲਾ ਕਹਿੰਦਾ ਬਾਈ ਤੁਸੀਂ ਵੀਡੀਓ ਬਣਾਉਂਦੇ ਹੋ। ਚਲੋ ਉਦੋਂ ਬਾਅਦ 'ਚੋਂ ਸਾਰਾ ਕੁਝ ਸੋਲਵ ਵੀ ਹੋ ਗਿਆ ਆਪਣਾ। ਤੇ ਉਦੋਂ ਬਾਅਦ 'ਚੋਂ ਅਸੀਂ ਚਲੇ ਗਏ ਤੇ ਉਹ ਕਹਿੰਦਾ ਯਾਰ ਬਾਈ ਵੀਡੀਓ ਨਾ ਬਣਾਓ ਤੁਸੀਂ, ਵੀ ਚਲੋ ਠੀਕ ਆ, ਉੱਦਾਂ ਕਾਰਡ ਦਿਖਾਤਾ ਸਹੀ ਆ। ਤੇ ਇਹ ਆਪਣਾ ਬਾਈ ਬੱਲੂ ਆ, ਕੈਨੇਡਾ ਤੋਂ ਆਇਆ ਭਰਾ ਆਪਣਾ, ਤੇ ਆਹ ਸੱਤਾ ਬਾਈ ਆ, ਤੇ ਉਹ ਗੋਲਡੀ ਬਾਈ ਬੈਠਾ ਨਾਲ, ਤੇ ਇੱਕ ਜਣਾ ਹੈ ਨਹੀਂ ਸਾਡੇ ਵਿੱਚ, ਟਾਈਗਰ ਬਾਈ। ਤੇ ਅਸੀਂ ਗਏ ਸੀ ਲੁਧਿਆਣੇ ਤੋਂ ਲੌਂਗੋਵਾਲ ਤੇ ਮੰਗਣੇ ਤੇ, ਤੇ ਵਧੀਆ ਸੀ ਸਾਰਾ ਕੁਛ ਹੈ ਨਾ, ਇੰਜੋਏ ਕੀਤਾ। ਤੇ ਬਾਈ ਇਹ ਆਪਣਾ ਫਸਟ ਵਲੋਗ ਆ, ਠੀਕ ਆ, ਤੇ ਮਿੰਨੀ ਜਿਹਾ ਵਲੋਗ ਆਪਣਾ ਛੋਟਾ ਜਿਹਾ। ਉਹ ਟਾਈਗਰ ਬਾਈ ਆ ਗਿਆ ਤੇ ਵਿੱਚ, ਤੇ ਇਹ ਕੀ ਕਹਿੰਦੇ ਹੁੰਦੇ ਆ, ਬੱਲੂ ਸੰਧੂ ਬਾਈ ਫੋਨ ਤੇ ਗੱਲ ਕਰਦਾ, ਉਹ ਗੋਲਡੀ ਦੇ ਟੈਗ ਪੜੀ ਰਹਿੰਦੀ ਆ, ਜਿਹੜਾ ਗੱਭੇ ਸੈਂਟਰ 'ਚ ਬੈਠਾ ਸੱਤ ਟਾਈਗਰ ਬਾਈ, ਜਿਹੜਾ ਸਾਈਡ ਤੇ ਬੈਠਾ ਬਲੂ ਵਾਲਾ, ਉਹ ਜਮਾਂ ਹੀ ਨਹੀਂ ਬੋਲਦਾ ਹੈਗਾ, ਬਸ ਉਹਦਾ ਬਾਜਾ ਹੀ ਆ, ਵਜਾਉਣਾ ਹੀ ਪੈਂਦਾ ਕਈ ਵਾਰੀ ਕਹਿ ਕੇ। ਤੇ ਵਧੀਆ ਸੀ, ਵਧੀਆ ਇੰਜੋਏ ਕੀਤਾ, ਸਾਰਾ ਕੁਝ ਸੈੱਟ ਸੀ, ਓਕੇ ਰਿਪੋਰਟ ਆ। ਤੇ ਬਾਈ ਆ ਛੋਟਾ ਜਿਹਾ ਬਲੌਗ ਆ, ਠੀਕ ਆ, ਆਪਾਂ ਮਿੰਨੀ ਜਿਹਾ ਬਲੌਗ ਬਣਾਇਆ। ਤੇ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਕੋਈ ਨਾ ਆਪਾਂ ਘੁੰਮਣ ਘੁੰਮਣ ਵੀ ਜਾਵਾਂਗੇ ਕਿਤੇ, ਤੇ ਵੀਡੀਓ ਵੂਡੀਓ ਵਧੀਆ ਬਣਾ ਕੇ ਲੈ ਕੇ ਆਵਾਂਗੇ। ਤੇ ਵਧੀਆ ਹੁਣ ਕਿਉਂਕਿ ਆਪਾਂ ਨੇ ਤਾਂ ਪਹਿਲੀ ਵਾਰੀ ਵਲੋਗ ਬਣਾਇਆ, ਇਹਦੇ ਵਿੱਚ ਸੌ ਗਲਤੀਆਂ ਹੋਣਗੀਆਂ ਹੈ ਨਾ, ਹੌਲੀ ਹੌਲੀ ਬੰਦਾ ਸਿੱਖਦਾ, ਠੀਕ ਨਹੀਂ? ਇੱਕੋ ਲਗਤ ਦਾ ਬੰਦਾ ਸਹੀ ਟ੍ਰੇਨ ਹੋ ਕੇ ਨਹੀਂ ਆਉਂਦਾ ਹੈਗਾ, ਜਿਉਂ ਜਿਉਂ ਗਲਤੀ ਹੁੰਦੀ ਨੇ ਬੰਦਾ ਹੌਲੀ ਹੌਲੀ ਸੁਧਾਰ ਕਰਦਾ। ਆਪਣਾ ਤਾਂ ਪਹਿਲਾ ਵਲੋਗ ਆ ਬਾਈ, ਠੀਕ ਆ। ਤੇ ਕੀ ਕਹਿੰਦੇ ਹੁੰਦੇ ਆ, ਤੇ ਤੁਸੀਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆ ਸੱਤਾ ਬਾਈ ਮਜ਼ਾਕ ਕਰਦਾ ਸੀ, ਬਹੁਤ ਮਜ਼ਾਕੀਆ ਬੰਦਾ। ਤੇ ਉਹ ਆਪਣੇ ਮੱਲੂ ਬਾਈ ਉਹਨੂੰ ਸਮਝਾਉਂਦਾ ਸੀ ਵੀ ਤੂੰ ਹਰੇਕ ਜਗ੍ਹਾ ਨਾ ਯਾਰ ਮਜ਼ਾਕ ਕਰਿਆ ਕਰ, ਤੇ ਵੀ ਹਰੇਕ ਜਗ੍ਹਾ ਮਜ਼ਾਕ ਚੰਗਾ ਨਹੀਂ ਹੁੰਦਾ ਹੈਗਾ। ਪਰ ਉਹ ਮੰਨ ਵੀ ਗਿਆ ਕਿਉਂਕਿ ਬੱਲੂ ਬਾਈ ਦੀ ਗੱਲ ਸੁਣਦਾ ਉਹ। ਤੇ ਉਹ ਗੋਲਡੀ ਬੈਠਾ, ਉਹਦੀ ਟੈਗ ਭੜੀ ਵੀ ਆ, ਬਸ ਉਹ ਸਾਈਡ ਸੌਂਗ ਗਾਣੇ ਲਾਈ ਜਾਂਦਾ ਪਤੰਦਰ, ਪਤਾ ਨਹੀਂ ਉਹਦੀ ਕਿਹੜੀ ਮਸੂਕ ਰੁੱਸ ਕੇ ਚਲੀ ਗਈ। ਤੇ ਉਹ ਟਾਈਗਰ ਬਾਈ ਬੈਠਾ, ਉਹ ਤਾਂ ਬਸ ਬੋਲਦਾ ਹੀ ਨਹੀਂ, ਉਹਦਾ ਆਲੇ ਦੁਆਲੇ ਜ਼ਮੀਨਾਂ ਜਮੂਨਾਂ ਹੀ ਦੇਖਦਾ, ਰੇਟ ਰੂਟ ਵੀ ਕੀ ਰੇਟ ਚੱਲਦਾ। ਉਹ ਬਲੂ ਵਾਲਾ ਜਿਹੜਾ ਸਭ ਤੋਂ ਪਿੱਛੇ ਬੈਠਾ, ਜਿਹਦੇ ਹੁੱਡੀ ਪਾਈ ਵੀ ਆ। ਇੱਧਰ ਸੱਤਾ ਬਾਈ ਆ, ਇਹਦੀਆਂ ਅੱਖਾਂ ਤਾਂ ਚੜੀਆਂ ਪਈਆਂ ਨੇ ਤੇ ਐਨ ਹੱਸਦਾ ਮੁਸਕਰੀਆਂ, ਠੀਕ ਆ। ਤੇ ਇੱਧਰ ਸੰਧੂ ਸਾਹਿਬ ਸਾਡੇ ਦੇਖੋ, ਐ ਇਹ ਦੱਸਦਾ ਵੀ ਵੀਡੀਓ ਇੱਦਾਂ ਬਣਦੀ ਆ, ਤੂੰ ਇੱਦਾਂ ਕਰ ਤੇ ਇੱਦਾਂ ਵੀਡੀਓ ਬਣੂਗੀ। ਮੈਂ ਕਿਹਾ ਚੱਲ ਭਰਾ ਕੋਈ ਨਾ, ਪਹਿਲਾ ਵਲੋਗ ਆਪਣਾ, ਜਿੱਦਾਂ ਵੀ ਬਣਿਆ ਆਪਾਂ ਪਾ ਦਾਂਗੇ। ਤੇ ਇਹ ਦੱਸਦਾ ਸੀ ਵੀ ਤੂੰ ਇੱਦਾਂ ਵੀਡੀਓ ਬਣਾ ਭਰਾ, ਤੇਰੀ ਵੀਡੀਓ ਇੱਦਾਂ ਸਹੀ ਬਣੂਗੀ ਤੇ ਇੱਦਾਂ ਕਰਕੇ ਬਣਾਇਆ ਕਰ। ਮੈਂ ਕਿਹਾ ਭਰਾ ਕੋਈ ਨਾ, ਆਪਾਂ ਪਹਿਲੀ ਵਾਰੀ ਬਣਾਉਣ ਲੱਗਿਆ, ਜਿੱਦਾਂ ਦੀ ਵੀ ਬਣ ਗਈ ਆਪਾਂ ਪਾ ਦਾਂਗੇ, ਠੀਕ ਨਹੀਂ? ਪਰ ਬੱਲੂ ਬਾਈ ਨੂੰ ਨੌਲੇਜ ਬਹੁਤ ਆ ਚੀਜ਼ਾਂ ਦੀ, ਤੇ ਉਹ ਚੱਲ ਵਧੀਆ ਬੰਦਾ ਸਹੀ ਆ, ਸਿਆਣਾ ਵੀ ਵਿੱਚ ਹੋਣਾ ਚਾਹੀਦਾ ਗਾਈਡ ਕਰਨ ਵਾਲਾ। ਤੇ ਆਪਣਾ ਭਰਾ ਹੀ ਆ ਵਧੀਆ ਯਾਰ, ਆਪਣਾ ਇਹਦੇ ਨਾਲ ਬਹੁਤ ਜ਼ਿਆਦਾ ਪਿਆਰ ਆ, ਸਾਰਿਆਂ ਦਾ ਸਾਰਿਆਂ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਵਧੀਆ ਲੱਗਦਾ।